ਪਾਣੀ ਬਹੁਤ ਠੰਡਾ ਹੁੰਦਾ। ਪਾਣੀ ਮਿਲ ਜੇ, ਨਾਲੇ ਛਾਂ ਰਹਿੰਦੀ ਹੈ, ਪਾਣੀ ਮਿਲ ਜੇ ਚੱਲ। ਨਾਲੇ ਪਤੰਦਰ ਜਦੋਂ ਦੇਖਦੇ ਆ ਭਰਾਵਾ, ਆਹ ਸੜੇ ਜਿਹੇ ਟਰੈਕਟਰ ਨਾਲ ਹੀ, ਸੜੇ ਟਰੈਕਟਰ ਕੋਲ ਹੀ ਖੜਾ ਹੁੰਦਾ ਪਤੰਦਰ। ਲੋਕਾਂ ਦੇ 10-10 ਲੱਖ ਦੇ ਟਰੈਕਟਰ ਆ, ਇਹਨੂੰ ਪਤਾ ਨਹੀਂ ਕੀ ਹੋਇਆ ਯਾਰ, ਆਹ ਆਸੇ ਨਾਲ ਹੀ ਮੱਥਾ ਮਾਰੀ ਜਾਂਦਾ, ਸਾਰਾ ਦਿਨ ਇਸੇ ਨੂੰ ਸਾਫ਼ ਕਰੀ ਜਾਂਦਾ ਰਹਿੰਦਾ। ਅੱਜ ਇਹਨੂੰ ਪੁੱਛ ਹੀ ਲੈਂਦਾ। ਉਹ ਕੀ ਹਾਲ ਆ ਭੋਲੇ?
ਠੀਕ ਆ ਬਈ, ਹੋਰ ਵਧੀਆ ਠੀਕ ਆ?
ਹਾਂ ਹਾਂ। ਉਹ ਇਸੇ ਨਾਲ ਹੀ ਮੱਥਾ ਮੁੱਥਾ ਜਿਹਾ ਮਾਰੀ ਜਾਂਦਾ ਪਤੰਦਰਾ, ਜਿਹਦੇ ਕੋਲੇ 10-10 ਲੱਖ ਵਾਲੇ ਟਰੈਕਟਰ ਆ, ਸਾਫ਼ ਤਾਂ ਕਿਤੇ ਉਹਨਾਂ ਨੇ ਨਹੀਂ ਕੀਤਾ।
ਨਹੀਂ ਬਾਈ ਯਾਰ, ਅੱਡੋ ਅੱਡ ਸੁਭਾਅ ਇਹ, ਕਿਸੇ ਕਿਸੇ ਬੰਦੇ ਨਾ ਆਪਦਾ ਘਰ ਦਾ ਜੀ ਬਣ ਜਾਂਦਾ। ਇਹਨੇ ਸਾਡੇ ਪੈਰ ਲਾਏ ਆ, 91 ਦਾ, 91 ਦਾ ਟਰੈਕਟਰ ਲਿਆਂਦਾ, ਨਵਾਂ ਲਿਆਂਦਾ ਸੀ ਜਮਾਂ ਇਹ।
ਉਹ ਤਾਂ ਠੀਕ ਆ ਗੱਲ, ਪਰ ਸਾਰਾ ਦਿਨ ਹੀ ਮੱਥਾ ਮਾਰੀ ਜਾਂਦਾ ਤੇ।
ਲੈ ਫਿਰ ਗੱਲ ਸੁਣ ਲੈ ਧਿਆਨ ਨਾਲ। ਇਹ ਮੇਰੇ ਦਾਦੇ ਵੇਲੇ, ਮੇਰੇ ਪਿਓ ਵੇਲੇ 91 ਚ ਲਿਆਂਦਾ ਸੀ ਟਰੈਕਟਰ ਇਹ। ਤੇ ਟਰੈਕਟਰ ਪੂਰਾ ਸਾਫ਼ ਤੇ ਕਿਤੇ ਅੱਜ ਤੱਕ ਸਾਨੂੰ ਇਹਨੇ ਕੋਈ ਨਫਾ ਨੁਕਸਾਨ ਕੋਈ ਨਹੀਂ ਕਰਿਆ, ਇਹਨੇ ਵਾਧਾ ਹੀ ਕਰਿਆ ਸਾਡੇ। ਮੇਰੇ ਪਿਓ ਨੇ ਬਹੁਤ ਮੈਸਾਂ ਪਸ਼ੂ ਢੋਏ ਆ ਇਹ ਤੇ, ਬਹੁਤ ਜ਼ਿਆਦੇ ਪਸ਼ੂ ਮੈਸਾਂ ਕਿੰਨੀਆਂ ਵੀ ਜੋ ਬਹੁਤ ਜ਼ਿਆਦੇ ਢੋਈਆਂ ਇਹ ਤੇ। ਸਾਨੂੰ ਕੋਈ ਨੁਕਸਾਨ ਨਹੀਂ। ਇੱਕ ਹੁਣ ਕੱਖ ਲਿਆਉਣੇ ਆ ਇਹ ਤੇ, 1 ਲੀਟਰ ਨਾਲ, ਅੱਧੇ ਲੀਟਰ ਨਾਲ ਖੇਤ ਘਰੇ ਵਗ ਜਾਂਦਾ, ਨਾ ਕੋਈ ਕੇਰਾਂ ਟੈਂਕੀ ਭਰਾ ਦੇ, ਮੁੜ ਕੇ ਇਹਦੇ ਕੰਨੀ ਝਾਕਣ ਦੀ ਲੋੜ ਨਹੀਂ। ਪੂਰਾ ਵਧੀਆ ਟਰੈਕਟਰ ਆ, ਸਾਫ਼ ਹੈ, ਕੋਈ ਹੱਥ ਨਹੀਂ ਧਰਾਉਂਦਾ ਕਿਤੇ, ਵਧੀਆ ਵਧੀਆ ਕੰਮ ਕਰਦਾ। ਆਹ ਤੈਨੂੰ ਝੋਨਾ ਦਿਖਾਉਣਾ, ਇਸੇ ਨਾਲ ਹੀ ਕੀਤਾ ਸਾਰਾ। ਬਾਹਰ ਦੇ ਝੋਨਾ ਦੇਖ ਲੈ ਸਾਰਾ ਆਪਣਾ।
ਓਏ ਉਹ ਤਾਂ ਠੀਕ ਆ ਤੇਰੀ ਗੱਲ, ਪਰ ਗੱਲ ਤਾਂ ਐਂ ਕਰਦੇ ਆਂ ਆਪਾਂ ਵੀ ਦੁਨੀਆ ਤਾਂ ਚੰਦ ਤੇ ਪਹੁੰਚ ਗਈ, ਤੂੰ ਪਤੰਦਰਾ ਇਸੇ ਆਸੇ ਜਿਹੇ ਨਾਲ ਮੱਥਾ ਮਾਰੀ ਜਾਂਦਾ। ਮੰਨ ਲੈ ਲੱਖ ਰੁਪਏ ਦਾ ਤੇਰਾ ਟਰੈਕਟਰ ਨੀ ਗਾ, ਤੇ ਕੱਪੜਾ ਐ ਮਾਰੀ ਜਾਂਦਾ ਜਿਵੇਂ ਭੈਣ ਚੋ 10 ਲੱਖ ਰੁਪਏ ਦੀ ਚੀਜ਼ ਹੁੰਦੀ ਇਹ। ਤੂੰ ਦੇਖਿਆ ਅੱਜ ਕੱਲ੍ਹ ਟਰੈਕਟਰ ਭੈਣ ਚੋ ਨਵੇਂ ਤੋਂ ਨਵਾਂ ਟਰੈਕਟਰ ਆਇਆ ਪਿਆ, ਜਿਵੇਂ ਜੌਂਡੀਅਰ ਵਾਲਿਆਂ ਦੇ ਨਾਲ 4x4 ਆ। ਬਈ ਜਿਹੜਾ 10-10 ਲੱਖ ਰੁਪਏ ਲਾ ਜਾਂਦਾ, ਕੱਪੜਾ ਤਾਂ ਕਿਤੇ ਉਹਨਾਂ ਨੇ ਨਹੀਂ ਮਾਰਿਆ ਜਿੰਨਾ ਤੂੰ ਇਹਦੇ ਮਾਰੀ ਜਾਣਾ ਹੈਗਾ।
ਲੈ, ਕੱਪੜੇ ਦੀ ਗੱਲ ਸੁਣ ਲੈ। ਕੋਈ ਵੀ ਚੀਜ਼ ਆਪਣੇ ਘਰੇ ਲਿਆਂਦੀ ਹੈ, ਜੇ ਉਹਨੂੰ ਚੀਜ਼ ਆਪਾਂ ਸਾਫ਼ ਸਫਾਈ ਰੱਖਾਂਗੇ, ਟਾਈਮ ਸਿਰ ਤੇ ਤੇਲ ਪਾਣੀ ਬਦਲਾਂਗੇ, ਉਹ ਚੀਜ਼ ਹਮੇਸ਼ਾ ਵਾਧਾ ਕਰਦੀ ਹੈ ਹਮੇਸ਼ਾ। ਆਹ ਦੇਖ ਲੈ, 91 ਦਾ ਲਿਆਂਦਾ ਟਰੈਕਟਰ, ਤੂੰ ਆਹ ਦੇਖ ਲੈ, 34 35 ਸਾਲ ਹੋ ਗਏ, 33 ਸਾਲ ਜਿੰਨਾ ਵੀ ਹੋ ਗਏ, ਆਹ ਦੇ ਉਵੇਂ ਸਾਫ਼ ਪਿਆ ਪੂਰਾ, ਉਵੇਂ ਨਾਲ ਦੀਆਂ ਲਾਈਟਾਂ, ਉਵੇਂ ਹਾਰਨ ਵੱਜਦਾ, ਸਭ ਕੁਛ ਉਵੇਂ ਨਾਲ ਚੱਲਦਾ ਇਹ। ਪੂਰਾ ਵਧੀਆ ਚੀਜ਼ ਹੈ। ਕੋਈ ਬਾਕੀ ਸਿਰਫ ਸਮਾਈ ਸਿਰ ਤੇ ਹੈ, ਟਾਈਮ ਤੇ ਤੇਲ ਬਦਲਾਂਗੇ ਕੋਈ ਵੀ ਹੈ। ਇਹ ਵੀ ਆਪਣੇ ਸਰੀਰ ਵਾਂਗੂ ਹੁੰਦਾ, ਜੇ ਆਪਾਂ ਚੰਗਾ ਖਾਣਾ ਪਾਣੀ ਖਾਵਾਂ, ਟਾਈਮ ਤੇ ਰੋਟੀ ਰਾਟੀ ਖਾਵਾਂਗੇ, ਤੜਕੇ ਦੇ ਆਵੇਂ ਉਹ ਅੰਦਰ ਕਿਵੇਂ ਉਹੀ ਇਹਦੇ ਚੀਜ਼ ਹੈ, ਟਾਈਮ ਤੇ ਤੇਲ ਤੂਲ ਬਦਲੀ ਜਾਵਾਂਗੇ ਤਾਂ ਟਰੈਕਟਰ ਚੀਜ਼ ਸੈੱਟ ਵਧੀਆ ਰਹਿੰਦੇ। ਬਾਕੀ ਸਿਰਫ ਸਮਾਈ ਹੈ ਬਹੁਤ ਜ਼ਿਆਦੇ।
ਜਦੋਂ ਫਿਰ ਤੂੰ ਟਰੈਕਟਰ ਦੀ ਇੰਨੀ ਸਮਾਈ ਰੱਖਦਾ, ਚੱਲ ਮੰਨਦੇ ਵੀ ਕੱਪੜੇ ਨਾਲ ਹਨਾ, ਰੰਗ ਰੁੰਗ ਤੇਰਾ ਓਰੀਜਨਲ ਪਿਆ ਹੈਗਾ, ਪਰ ਫਿਰ ਤੂੰ ਘੱਟੋ ਘੱਟ ਵੱਡਾ ਟਰੈਕਟਰ ਤਾਂ ਲਿਆ ਤੇ ਤਾਂ ਭਾਵੇਂ ਦਾ ਦੇਖਭਾਲ ਹੀ ਬਹੁਤ ਆ ਟਰੈਕਟਰ ਦੀ, ਮੰਨ ਕੇ 33 34 ਸਾਲ ਕਹਿਣਾ ਜਮਾ, ਹਾਂ ਸਟਿੱਕਰ ਸ਼ੁੱਕਰ ਜਿਹਾ ਨਾਲ ਦੇ ਪਏ ਜਮਾ ਹਨਾ। ਵੀ ਨਵਾਂ ਟਰੈਕਟਰ ਲਿਆ ਯਾਰ, ਨਵਾਂ ਤਕਨੀਕ ਹੁਣ ਅੱਜ ਕੱਲ੍ਹ ਪਾਵਰ ਪੂਵਰ ਹੈ, ਕਿੱਥੇ ਚੱਲਦੇ ਆਸੇ ਉਸੇ ਅੱਜ ਕੱਲ੍ਹ ਯਾਰ।
ਲੈ ਨਵੇਂ ਦੀ ਗੱਲ ਸੁਣ ਲਾ, ਛੋਟੇ ਕਿਸਾਨ ਆ ਯਾਰ, 2-4 ਕਿੱਲੇ ਵਾਲੇ, 2-4 ਕਿੱਲੇ ਵਾਲੇ ਨੂੰ ਤੈਨੂੰ ਪਤਾ ਹੈਗਾ ਟਾਈਮ ਪਾਸ ਹੁੰਦਾ ਨਹੀਂ। ਬਾਕੀ ਸਿਰੇ ਜਵਾਕ ਹੋਣਾ ਹਰੇਕ ਦੀ ਭੇਡ ਚਾਲ ਹੋਈ ਪਈ ਆ, ਕਿਵੇਂ ਆ ਵੀ ਗਰੀਬ ਆ ਕੋਈ ਹੋਰ ਆ, ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਪੈਂਦੇ ਹੈਗੇ, ਬੁੜੀਆਂ ਹਟਦੀਆਂ ਨੇ ਵੀ ਕਿਹਨਾਂ ਲਾਓ ਸਕੂਲ 'ਚ, ਉਹਦਾ 40-40 50-50 ਹਜ਼ਾਰ ਰੁਪਈਆ ਆਈ ਜਾਂਦਾ। ਚਲੋ ਉਹ ਤਾਂ ਮਜਬੂਰੀ ਆ ਆਪਾਂ ਨੂੰ ਪੜ੍ਹਾਉਣੀ, ਪੜ੍ਹਾਈ ਬਿਨਾਂ ਸਰਦਾ ਨਹੀਂ, ਇਹਦੇ ਬਿਨਾਂ ਸਰ ਵੀ ਜਾਂਦਾ ਗਾ। ਅਤੇ ਬਾਕੀ ਸਾਰੇ ਹੁਣ 10 10 12 ਲੱਖ ਦਾ ਆਉਂਦਾ ਹੈਗਾ, ਉਹਦੇ ਕਿਸ਼ਤਾਂ ਬਣਾ ਲਾ ਫਿਰ ਕਿੰਨੀਆਂ ਬਣਨਗੀਆਂ, 6 ਮਹੀਨੇ ਆਈ ਰਹਿੰਦੇ ਹੈਗੇ। ਉਹਦੇ ਨਾਲ ਕੀ ਉਹਦੇ ਨਾਲ ਤੈਨੂੰ ਪਤਾ ਵੀ ਉਹ ਕਿਸ਼ਤਾਂ ਨੂੰ ਭਰਨੀਆਂ ਪੈਣਗੀਆਂ ਜਾਂ ਅਗਲਾ ਟਰੈਕਟਰ ਲੈ ਕੇ ਜਾਊਗਾ, ਲੋਨ ਵੱਡੇ ਵੱਡੇ ਅਗਲਾ ਲੋਨ ਕਰਾਈ ਜਾਂਦਾ ਗਾ। ਟਾਈਮ ਪਾਸ ਤਾਂ ਇਹਦੇ ਨਾਲ ਵਧੀਆ ਹੁਣ ਮੌਕੇ 'ਤੇ ਆਪਦਾ, ਬਾਕੀ ਇਹਦੇ ਨਾਲ ਹੀ ਬਾਹ ਲੈਂਦੇ ਹੌਲੀ ਹੌਲੀ ਭਰਾਵਾ, 2-4 ਕਿੱਲਿਆਂ ਦਾ ਟਾਈਮ ਪਾਸ ਹੀ ਹੁੰਦਾ ਗਾ।
ਗੱਲ ਤਾਂ ਭੋਲੇ ਤੇਰੀ ਠੀਕ ਆ ਯਾਰ। ਆਹ ਜਿਵੇਂ ਹੁਣ ਆਪਾਂ ਟੱਸ ਦੇਖਦੇ ਆ ਸਿੱਟਣ ਵਾਲੀ, ਬੱਚਾ ਲੋਹਾ ਯਾਰ ਵੀ ਤਕੜਾ ਲੋਹੀ ਹੈ ਜਿਹੜਾ ਨਾਲ ਦਾ ਖੜਾ ਹੈਗਾ ਯਾਰ ਹਨਾ। ਹੁਣ ਵਾਲਾ ਤਾਂ ਲੋਹਾ ਦੇਖੋ ਖਤਮ ਹੋ ਗਿਆ ਹੁੰਦਾ ਹਨਾ, ਪਰ ਫੇਰ ਵੀ ਬਾਹਰ ਬੂਰ ਰਹਿੰਦਾ। ਆਹ ਦੇਖੋ ਜੰਗਾਲ ਪਈ ਹਨਾ। ਤੇ ਹੋਰ ਠੀਕ ਠਾਕ ਆ? ਵਧੀਆ।
ਹਾਂ ਠੀਕ ਹੈ ਵੀ।
ਵਧੀਆ ਸੋਚ ਆ ਯਾਰ ਤੇਰੀ, ਕਿਉਂਕਿ ਅਗਲਾ ਵੱਡੇ ਟਰੈਕਟਰਾਂ ਮਗਰ ਤੁਰ ਪੈਂਦਾ ਗਾ ਹਨਾ, ਫਿਰ ਕਿਸ਼ਤਾਂ ਨਹੀਂ ਭਰੀਆਂ ਜਾਂਦਾ, ਔਖਾ ਹੋ ਜਾਂਦਾ ਗਾ। ਤੇ ਡੰਗ ਤਾਂ ਬਈ ਆਪਦੇ ਕਹਿੰਦੇ ਹੁੰਦੇ ਆ ਆਪਦੇ ਵਿੱਤ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਹੈਗਾ, ਤੇ ਡੰਗ ਤਾਂ ਫਿਰ ਉਹ ਵੀ ਲਾਹ ਦਿੰਦੀ ਆ ਮਸ਼ੀਨਰੀ ਜਿਹੜੀ ਛੋਟੀ ਹੁੰਦੀ ਆ।
ਹਾਂ ਵੀ ਉਹ ਸਹੀ ਗੱਲ ਆ ਵੀ ਚਾਦਰ ਦੇਖ ਕੇ ਪੈਰ ਪਸਾਰਨਾ ਚਾਹੀਦਾ ਯਾਰ, ਵੀ ਆਪ ਜਿੰਨਾ ਕੁ ਆਪਦਾ ਮਾਜ ਨਾਲ ਝੱਲਦਾ ਬੰਦੇ ਦਾ ਉਨਾ ਕੁ ਹਿਸਾਬ ਨਾਲ ਲੈਣਾ ਚਾਹੀਦਾ। ਐਵੇਂ ਆਪਾਂ ਦੂਜੇ ਰੀਸ ਕਰੀ ਜਾਵਾਂਗੇ ਕੋਈ ਫਾਇਦਾ ਨਹੀਂ। ਚਲੋ ਟਰੈਕਟਰ ਆਪਾਂ ਤਾਂ ਐਂ ਕਹਿੰਦਾ ਵੀ ਵੱਡੇ ਟਰੈਕਟਰਾਂ ਦਾ ਵੀ ਹਾਂ ਲੋੜ ਪਏਗੀ ਵੀ ਕਿਰਾਏ 'ਤੇ ਬਹਾ ਲਓ। ਹੁਣ ਟਰੈਕਟਰ ਆਪਾਂ ਨੂੰ ਆਮ ਕਿਰਾਏ 'ਤੇ ਮਿਲਦੇ ਆ, ਅਗਲਾ ਵਧੀਆ ਅਗਲਾ ਕਿਰਾਏ 'ਤੇ ਵਧੀਆ ਕੰਮ ਕਰ ਜਾਂਦਾ, ਉਹਨਾਂ ਦਾ ਸਰਦਾ ਨੂੰ ਉਹ ਚਲਾ ਕਿਰਾਇਆ ਬਹਾ ਲੈਂਦਾ ਆਪਦਾ। ਸੰਦ ਸੇ ਡਾਊਨ ਟਰਾਲ 10-12 ਲੱਖ ਦਾ ਟਰੈਕਟਰ ਹੋ ਗਿਆ ਯਾਰ, ਬਾਕੀ ਸਾਰੇ ਸੰਦ ਬਹੁਤ ਮਹਿੰਗੇ ਆ। ਹੁਣ ਸੁਪਰ ਸੀਡਰ 2 2.5 2.80 3 ਲੱਖ ਰੁਪਏ ਮੰਗੂ ਐ, ਉਹ ਫਿਰ ਵੱਡੇ ਟਰੈਕਟਰਾਂ 'ਤੇ ਚੱਲੂਗਾ ਵੀ ਉਹਦੇ ਨਾਲ। ਹੁਣ ਜੇ ਅੱਜ ਦੇ ਹਿਸਾਬ ਨਾਲ ਆਪਾਂ ਮਸ਼ੀਨਰੀ ਖਰੀਦਦੇ ਹਾਂ, 10-11 ਲੱਖ ਦਾ ਟਰੈਕਟਰ ਆ, 10-12 ਲੱਖ ਦੀ ਦਾ ਸਾਧਨ ਉਹ ਲਾ ਲਾ, ਸੰਦ ਲਾ ਲਾ ਸਾਰੇ ਉਹ ਆਉਣਗੇ ਬਈ, ਤੈਨੂੰ ਪਤਾ 20-25 ਲੱਖ 'ਚ ਪੈਂਦਾ ਗਾ। ਬਾਕੀ ਫਿਰ ਉਹਨਾਂ ਦੀ ਮੁਰੰਮਤ ਵੀ ਕਰਾਉਣੀ ਬਾਅਦ 'ਚ ਮਿਸਤਰੀਆਂ ਕੋਲੇ, ਐਂ ਤਾਂ ਹੈ ਨਹੀਂ ਵੀ ਇਕੱਲਾ ਕੇਰਾਂ ਵੀ ਮੁੜ ਕੇ ਲਿਆ ਕੇ ਉਹ ਕਰਤਾ ਸਾਫ਼ ਸਫਾਈ ਕਰਤੀ, ਉਹਦਾ ਵੀ ਬਹੁਤ ਕੰਮ ਵੱਧ ਜਾਂਦਾ ਬਈ, ਵੱਡਾ ਕੰਮ ਆ ਇਹ।